ਸਮਾਜ ਸੇਵੀ, ਬੁੱਧੀਜੀਵੀ, ਸਾਰਿਆਂ ਦਾ ਹੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਦਾ ਬਖਸ਼ਿਆ ਹੋਇਆ ਇੱਕ ਨਾਅਰਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਦੋਂ ਫਤਿਹ ਹੋ ਜਾਵੇ, ਸਾਰੇ ਹੱਥ ਕਰਕੇ ਪ੍ਰਵਾਨਗੀ ਦੇ ਦੇਣ, ਤਾਂ ਸਮਝੋ ਸਾਰਾ ਕੁਝ ਫਤਿਹ ਹੋ ਗਿਆ। ਵੀਰੋ, ਇਹ ਬੱਸ ਸਟੈਂਡ ਜੋ ਸ਼ਹਿਰ ਤੋਂ ਬਾਹਰ ਲਿਜਾਣ ਲਈ ਸਰਕਾਰ ਤਰਲੋ ਮੱਛੀ ਹੋਈ ਪਈ ਹੈ, ਇਹ ਸਿਰਫ ਉਹ 2% ਲੋਕ ਹਨ ਜਿਹੜੇ ਕਿ ਬੱਸ ਸਟੈਂਡ ਨੂੰ ਬਾਹਰ ਲਿਜਾਣ ਲਈ ਤਰਲੋ ਮੱਛੀ ਹੋ ਰਹੇ ਹਨ। ਉਹ 2% ਬੰਦੇ, ਉਹ ਧਨਾਢ ਲੋਕ, ਉਹ ਪੈਸੇ ਵਾਲੇ ਲੋਕ, ਉਹ ਲੋਕ ਜਿਨ੍ਹਾਂ ਨੇ ਉੱਥੇ ਜ਼ਮੀਨਾਂ ਖਰੀਦੀਆਂ, ਜਿਨ੍ਹਾਂ ਨੇ ਉੱਥੇ ਕਲੋਨੀਆਂ ਬਣਾਈਆਂ, ਉਹ ਜਿਹੜੇ ਲੋਕ ਸਰਕਾਰ ਦੇ ਵਿੱਚ ਵੀ ਨੁਮਾਇੰਦੇ ਹੈ, ਮੈਂ ਉਹਨਾਂ ਨੂੰ ਸੇਮ ਸੇਮ ਕਹਿੰਦਾ ਵੀ ਪਬਲਿਕ ਨੇ ਤੁਹਾਨੂੰ ਜਿਤਾਇਆ, ਪਬਲਿਕ ਨੇ ਤੁਹਾਨੂੰ ਵੋਟਾਂ ਪਾਈਆਂ, ਪਬਲਿਕ ਨੇ ਵੋਟਾਂ ਪਾ ਕੇ ਤੁਹਾਨੂੰ ਕੁਰਸੀ ਤੇ ਬਹਾਇਆ। ਤੁਸੀਂ ਪਬਲਿਕ ਨੂੰ ਛੱਡ ਕੇ ਆਪਦੇ ਨਿੱਜੀ ਹਿੱਤਾਂ ਲਈ ਬੱਸ ਸਟੈਂਡ ਨੂੰ ਬਾਹਰ ਲਿਜਾ ਰਹੇ ਹੋ। ਵੀਰੋ, ਬੱਸ ਸਟੈਂਡ ਬਾਹਰ ਜਾਂਦਾ ਹੈ ਤਾਂ ਉਹਦੇ ਨੁਕਸਾਨ ਬਹੁਤ ਹੈ। ਅਸੀਂ ਦੁਕਾਨਦਾਰ ਭਰਾ ਹੈ, ਇੱਥੇ ਛੋਟੇ ਦੁਕਾਨਦਾਰ ਵੀ ਹੈ, ਵੱਡੇ ਦੁਕਾਨਦਾਰ ਵੀ ਹੈ। ਸਾਡੀਆਂ ਦੁਕਾਨਾਂ ਤੇ ਕੰਮ ਕਰਨ ਵਾਸਤੇ ਦੋ ਦੋ ਚਾਰ ਚਾਰ ਬੰਦੇ ਰੱਖੇ ਹੋਏ ਹੈ। ਉਹ ਸਾਡੇ ਘਰਾਂ ਦੇ ਵਿੱਚ ਕੰਮ ਕਰਨ ਵਾਸਤੇ ਪਿੰਡਾਂ ਤੋਂ ਲੋਕ ਆਉਂਦੇ ਆ, ਲੇਡੀਜ਼ ਆਉਂਦੀਆਂ ਨੇ, ਉਹ ਵਿਚਾਰੀਆਂ ਰੁਜ਼ਗਾਰ ਲੈਂਦੀਆਂ ਨੇ। ਘਰਾਂ 'ਚ ਪੋਚੇ ਮਾਰਨ ਦਾ ਕੰਮ, ਪਿੰਡਾਂ 'ਚੋਂ ਆਉਂਦੀਆਂ ਨੇ ਵਿਚਾਰੀਆਂ ਤੇ ਘਰਾਂ 'ਚ ਪੋਚੇ ਮਾਰ ਕੇ ਸ਼ਾਮ ਨੂੰ ਘਰੇ ਜਾ ਵੜਦੀਆਂ। ਵੀਰੋ, ਜੇ ਬੱਸ ਸਟੈਂਡ ਉੱਤੇ ਜਾਂਦਾ ਹੈਗਾ, ਇੱਥੋਂ 8 ਕਿਲੋਮੀਟਰ ਦੇ ਉੱਤੇ, ਤਾਂ ਇੱਕ ਗਰੀਬ ਆਦਮੀ ਬਿਲਕੁਲ ਹੀ ਮਾਰਿਆ ਜਾਊ। ਉਹ ਮਜ਼ਦੂਰ ਜਿਹੜਾ ਚੌਂਕ 'ਚ ਖੜ੍ਹ ਕੇ ਤੜਕੇ ਮਸਾਂ ਦਿਹਾੜੀ ਮਿਲਦੀ ਹੈ, ਉਹ 150 ਰੁਪਇਆ ਟੈਂਪੂ ਦਾ ਦੇ ਕੇ ਨਹੀਂ ਜਾ ਸਕਦਾ। ਵੀਰੋ, ਬੱਸ ਸਟੈਂਡ ਬਹੁਤ ਵਧੀਆ ਜਗ੍ਹਾ ਤੇ ਬਣਿਆ ਹੋਇਆ ਹੈ, ਇਹ ਇੱਥੇ ਹੀ ਰਹਿਣਾ ਚਾਹੀਦਾ ਹੈ। ਮੈਂ ਸਾਡੇ ਵਪਾਰ ਮੰਡਲ ਵੱਲੋਂ, ਪੰਜਾਬ ਪ੍ਰਦੇਸ਼ ਵਪਾਰ ਮੰਡਲ ਸ੍ਰੀ ਅਮਿਤ ਰਾਜ ਜੈਨ, ਉਹਦੇ ਸੂਬਾ ਪ੍ਰਧਾਨ ਨਾਲ ਵੀ ਸਵੇਰੇ ਗੱਲ ਕੀਤੀ। ਉਹਨਾਂ ਨੇ ਵੀ ਆਖਿਆ ਵੀ ਕਿਤੇ ਵੀ ਲੋੜ ਪਵੇ, ਅਸੀਂ ਸਮੁੱਚੇ ਪੰਜਾਬ ਦਾ ਵਪਾਰ ਮੰਡਲ ਸਾਰਾ ਬਠਿੰਡੇ ਵਿੱਚ ਆ ਕੇ ਤੁਹਾਡਾ ਸਾਥ ਦੇਵਾਂਗੇ। ਬੱਸ ਸਟੈਂਡ ਇੱਥੋਂ ਨਹੀਂ ਜਾਊਗਾ, ਚਾਹੇ ਕੁਛ ਵੀ ਹੋ ਜਾਵੇ, ਚਾਹੇ ਕਤਰਾ ਕਤਰਾ ਖੂਨ ਦਾ ਬਹਾਉਣਾ ਪੈ ਜਾਵੇ, ਬੱਸ ਸਟੈਂਡ ਇੱਥੇ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ।